ਸਮਾਣਾ ਸ਼ਿਵ ਲੰਗਰ ਕਮੇਟੀ ਵੱਲੋਂ amarnath ਯਾਤਰਾ ਦੇ ਲਈ ਜੰਮੂ ਕਸ਼ਮੀਰ ਦੇ ਬਾਲਟਾਲ ਬਰਾੜੀ ਮਾਰਗ ਤੇ ਲੰਗਰ ਸ਼ੁਰੂ ਕਰ ਦਿੱਤਾ ਗਿਆ ਹੈ। ਉਸ ਦੇ ਲਈ ਟੈਂਟ ਕੇ ਪ੍ਰਬੰਧ, ਖਾਣ ਪੀਣ ਦੇ ਪ੍ਰਬੰਧ, ਸਾਰੇ ਇੰਤਜ਼ਾਮ ਸ਼ਿਵ ਲੰਗਰ ਕਮੇਟੀ ਵੱਲੋਂ ਕੀਤੇ ਗਏ ਹੈ। ਤੇਤੀਵਾਂ ਭੰਡਾਰਾ ਇਹ ਸਮਾਣਾ ਸ਼ਹਿਰ ਦੇ ਸਹਿਯੋਗੀਆਂ ਨਾਲ ਸ਼ਿਵ ਲੰਗਰ ਕਮੇਟੀ ਵੱਲੋਂ ਲਾਇਆ ਜਾ ਰਿਹਾ। ਬਾਬਾ ਬਰਫਾਨੀ ਕੇ ਜੈਕਾਰਾਂ ਦੇ ਵਿੱਚ ਉੱਥੇ ਭਗਤ ਜਨ ਸੇਵਾ ਕਰ ਰਹੇ ਹੈ ਔਰ ਸ਼ਰਧਾਲੂਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਅਮਰਨਾਥ ਯਾਤਰਾ ਕੇ ਦੌਰਾਨ ਤੁਸੀਂ ਇੱਥੇ ਪਹੁੰਚੋ, ਤੁਹਾਨੂੰ ਸਾਰੇ ਖਾਣ ਪੀਣ ਦਾ, ਥੋੜ੍ਹਾ ਠਹਿਰਨ ਦਾ ਸਾਰੇ ਤਰ੍ਹਾਂ ਕੇ ਪ੍ਰਬੰਧ ਸ਼ਿਵ ਲੰਗਰ ਕਮੇਟੀ ਵੱਲੋਂ ਯਾਤਰੀਆਂ ਲਈ ਕੀਤੇ ਗਏ ਹੈ। ਔਰ ਜੋ ਤੇਤੀ ਸਾਲ ਤੋਂ ਲਗਾਤਾਰ ਇਹ ਸੇਵਾ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਜਾਣਕਾਰੀ ਇਸ ਸੰਸਥਾ ਦੇ ਜਿਹੜੇ ਨੁਮਾਇੰਦੇ ਹੈ ਸ਼ਿਵ ਨਰਾਇਣ ਗਰਗ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਇਸ ਟਾਈਮ ਬਹੁਤ ਅੱਛਾ ਮੌਸਮ ਹੈ, ਭਗਵਾ ਬਾਬਾ ਬਰਫਾਨੀ ਕੇ ਦਰਸ਼ਨਾਂ ਦੇ ਲਈ ਤੁਸੀਂ ਇੱਥੇ ਪਹੁੰਚੋ। ਇਹ ਉਹਨਾਂ ਵੱਲੋਂ ਸ਼ਰਧਾਲੂਆਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ, ਸੁਰੱਖਿਆ ਕੇ ਪੁਖਤਾ ਇੰਤਜ਼ਾਮ ਵੀ ਕੇਂਦਰ ਸਰਕਾਰ ਵੱਲੋਂ ਤੇ ਜੰਮੂ ਕਸ਼ਮੀਰ ਸਰਕਾਰ ਵੱਲੋਂ ਕੀਤੇ ਗਏ ਹਨ।
ਸ਼ਿਵ ਲੰਗਰ ਕਮੇਟੀ ਸਮਾਣਾ, ਜ਼ਿਲ੍ਹਾ ਪਟਿਆਲਾ, ਪੰਜਾਬ। ਯਾਤਰਾ ਸ਼੍ਰੀ ਅਮਰਨਾਥ ਜੀ ਦੋ ਹਜ਼ਾਰ ਪੱਚੀ ਦਾ ਤੇਤੀਵਾਂ ਸਾਲਾਨਾ ਭੰਡਾਰਾ ਲੈ ਕੇ ਵੀਹ ਜੂਨ ਨੂੰ ਰਵਾਨਾ ਹੋਈ ਸੀ। ਪੱਚੀ ਜੂਨ ਤੱਕ ਅਸੀਂ ਬਾਲਟਾਲ ਦਾ ਕੈਂਪ ਅਤੇ ਲੰਗਰ ਆਉਣ ਜਾਣ ਵਾਲਿਆਂ ਵਾਸਤੇ ਚਲਾ ਦਿੱਤਾ ਹੈ ਅਤੇ ਹੁਣ ਅਗਲੀ ਤਿਆਰੀ ਬਰਾੜੀ ਮਾਰਗ ਦੀ, ਜੋ ਅਸੀਂ ਇੱਕ ਤਰੀਕ ਤੱਕ ਕੰਪਲੀਟ ਕਰ ਲਵਾਂਗੇ। ਸਾ ਤੁਸੀਂ ਸਾਰੇ ਸ਼ਿਵ ਭਗਤ ਯਾਤਰਾ 'ਤੇ ਆਉਣ ਦੀ ਆਪਣੀ ਆਪਣੀ ਡੇਟ ਦੇ ਹਿਸਾਬ ਨਾਲ ਆਉਣ ਦੀ ਤਿਆਰੀ ਕਰੋ। ਓਰੀਜਨਲ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਓ। ਇੱਥੇ ਕੋਈ ਨਾ ਡਰ ਨਾ ਭੈ। ਬੋਲੋ ਭੋਲੇ ਬਾਬਾ ਕੀ ਜੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।